ਸਾਰੇ ਦੇਸ਼ ਦੇ ਗਰੀਬਾਂ ਦੇ ਮਸੀਹਾ ਸਰਦਾਰ ਬੂਟਾ ਸਿੰਘ ਜੀ ਜਿਹੜੇ ਵਾਹਿਦ ਜਨਰਲ ਸਕੱਤਰ ਆਲ ਇੰਡੀਆ ਕਾਂਗਰਸ ਕਮੇਟੀ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਔਰ ਕਾਂਗਰਸ ਦਾ ਸਪਲਿਟ ਹੋਇਆ 1979 ਵਿੱਚ 24 ਅਕਬਰ ਰੋਡ ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲਿਆ ਔਰ ਜਿੱਦੀ ਵੱਡੀ ਸੇਵਾ ਉਹਨਾਂ ਨੇ ਦੇਸ਼ ਵਿੱਚ ਗਰੀਬ ਆਵਾਮ ਦੀ ਸਫਾਈ ਕਰਮਚਾਰੀ ਮਜ਼ਦੂਰ ਕਿਰਤੀ ਕਾਮੇ ਔਰ ਖਾਸ ਕਰਕੇ ਪੰਜਾਬ ਦੇ ਅੰਦਰ ਗੁਰੂ ਸਾਹਿਬਾਨ ਦੇ ਆਸ਼ੇ ਨੂੰ ਔਰ ਉਸ ਵਿਚਾਰਧਾਰਾ ਨੂੰ ਜਿਹੜੀ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ ਦਾ ਮਹਾਵਾਖ ਹਨ ਔਰ ਜਿਨ੍ਹਾਂ ਦੀ ਭਰਨ ਔਰ ਕੁਲਮਾਹੀ ਸਰਦਾਰੀ ਨਾ ਪਈ ਖਦਾਹੀ ਮੈਂ ਇਨਹੀ ਕੋ ਸਰਦਾਰ ਬਣਾਉ ਫਬੇ ਗੁਬਿੰਦ ਸਿੰਘ ਨਾਮ ਕਹਾਉ ਉਹਨਾਂ ਬਾਰੇ અપਮਾਨਜਨਕ ਟਿੱਪਣੀਆਂ ਜਾਤੀ ਸੂਚਕ ਟਿੱਪਣੀਆਂ ਔਰ ਵਿਸ਼ੇਸ਼ ਕਰਕੇ ਕਾਂਗਰਸ ਦੇ ਸੂਬਾ ਪ੍ਰਧਾਨ ਵੱਲੋਂ ਇਹ ਸਾਰੇ ਪੰਜਾਬ ਹਿੰਦੁਸਤਾਨ ਤੇ ਦੁਨੀਆ ਵਿੱਚ ਗਰੀਬਾਂ ਦੇ ਮਸੀਹਾ ਨੂੰ ਇੱਕ ਹੁੰਦਾ ਸੀ ਬੂਟਾ ਸਿੰਘ ਇਹ ਸ਼ਬਦ ਕਹਿ ਕੇ અપਮਾਨਿਤ ਕਰਨਾ ਮੈਂ ਸਮਰਨ ਕਰਾਉਣਾ ਚਾਹੁੰਦਾ ਦੋ ਗੱਲਾਂ ਉਹਨਾਂ ਦੇ ਜੀਵਨ ਦੀਆਂ ਮੈਂ ਉਹਨਾਂ ਨੂੰ ਜਦ ਘਰ ਇੱਕ ਵਾਰ ਮਿਲਣ ਗਿਆ ਉਦੋਂ ਕੇਂਦਰੀ ਮੰਤਰੀ ਬਣ ਚੁੱਕੇ ਸਨ اپنی ਧਰਮ ਪਤਨੀ ਸਾਹਿਬਾ ਨੂੰ ਬੁਲਾ ਕੇ ਮੈਨੂੰ ਉਹ ਪਿਆਰ ਭਰੇ ਸ਼ਬਦ ਅੱਜ ਵੀ ਕੰਨਾਂ ਵਿੱਚ ਗੂੰਜਦੇ ਹਨ ਕਿ ਆਓ ਸਰਦਾਰ ਜੀ ਦਾ ਬੇਟਾ ਆਇਆ ਹੈ ਮੇਰੇ ਪਿਤਾ ਜੀ ਨੂੰ ਹਾਲਾਂਕਿ ਉਹ ਤਕਰੀਬਨ 5-7 ਸਾਲ ਉਮਰ ਦਾ ਫਰਕ ਸੀ ਲੇਕਿਨ ਮੈਨੂੰ ਇੱਕ ਪੁੱਤਰ ਦੀ ਤਰ੍ਹਾਂ ਉਹਨਾਂ ਨੇ ਦਿੱਲੀ ਵਿੱਚ ਜਦੋਂ ਸਾਨੂੰ ਕੋਈ ਨਹੀਂ ਸੀ ਜਾਣਦਾ ਅਗਰ ਕਿਸੇ ਘਰ ਵਿੱਚ ਕਿਸੇ ਘਰ ਵਿੱਚ ਸਾਨੂੰ ਸ਼ਰਨ ਮਿਲੀ ਉਹ ਸਰਦਾਰ ਬੂਟਾ ਸਿੰਘ ਦਾ ਗ੍ਰਹਿ ਸੀ ਉਹਨਾਂ ਬਾਰੇ ਇਹ ਸ਼ਬਦ ਕਹੇ ਜਾਣੇ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਜਦੋਂ ਅਪਾਰਥਾਈਟ ਦੇ ਵਿਰੁੱਧ ਸਾਊਥ ਅਫਰੀਕਾ ਵਿੱਚ ਨੈਲਸਨ ਮੰਡੇਲਾ ਨੇ ਸਿਆਹ ਲੋਕਾਂ ਦੀ ਵੱਡੀ ਜਦੋ ਜਹਿਦ ਦੇ ਵਿੱਚ ਫਤਿਹ ਪ੍ਰਾਪਤ ਕੀਤੀ ਉਹਦੇ ਵਿੱਚ ਬਹੁਤ ਵੱਡਾ ਰੋਲ ਸਰਦਾਰ ਬੂਟਾ ਸਿੰਘ ਜੀ ਦਾ ਜਾਤ ਪਾਤ ਦੇ ਔਰ ਰੰਗ ਭੇਦ ਦੇ ਖਿਲਾਫ ਉਹਨਾਂ ਦਾ ਰਹਿਣਾ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਸ અપਮਾਨਜਨਕ ਟਿੱਪਣੀ ਨਾਲ ਜਿੱਥੇ ਨੋਟਿਸ ਉਹ ਮੋਟੋ ਲਿਆ ਗਿਆ ਹੈ ਐਸਸੀ ਕਮਿਸ਼ਨ ਵੱਲੋਂ ਉਹਨਾਂ ਨੇ ਬਹੁਤ ਅਲਰਟਸ ਔਰ ਬੜੇ ਮੋਖੀ ਸਿਰ ਇਸ ਗੱਲ ਨੂੰ ਸੰਭਾਲਿਆ ਹੈ ਪਰ ਸਾਨੂੰ ਆਪਣੇ ਸ਼ਬਦਾਂ ਦਾ ਆਪਣੀ ਸ਼ਬਦ ਸਾਧਨਾ ਦਾ ਸਾਨੂੰ ਇਤਿਹਾਸ ਦਾ ਸਾਨੂੰ ਗੁਰੂ ਪਿਛੋਕੜ ਦਾ ਕੀ ਕੋਈ ਜਾਣਦਾ ਹੈ ਕਿ ਸਰਦਾਰ ਬੂਟਾ ਸਿੰਘ ਜੀ ਨੇ ਜਿਹੜੇ ਬੰਦੇ અપਮਾਨਜਨਕ ਟਿੱਪਣੀਆਂ ਕਰਦੇ ਹਨ जिन्ने संत साधु महात्मा ਹਨ हिंदुस्तान ਦੇ ਉਹਨਾਂ ਦੀ ਜ਼ਿਆਰਤ ਔਰ ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਚਾਹੇ ਉਹ ਗਰੀਬ ਕਿਰਤੀ ਕਾਮਿਆਂ ਦੇ ਆਗੂ ਹੋਣ ਚਾਹੇ ਉਹ ਕਿਸੇ ਵੱਡੀ ਜਾਤੀ ਦੇ ਆਗੂ ਹੋਣ ਉਹਨਾਂ ਨੇ ਹਮੇਸ਼ਾ ਸਿਰ ਨਵਾਇਆ ਔਰ ਬਹੁਤ ਵੱਡੀ ਨਿਮਰਤਾ ਉਹਨਾਂ ਨੇ ਰੱਖੀ ਇਹ ਬੜੀ ਵੱਡੀ ਅਕਿਰਤ ਕਣਤਾ ਦਾ ਸਬੂਤ ਹੈ ਅਜਿਹੇ ਸ਼ਬਦ ਇੱਕ ਰਿਸਪਾਂਸਿਬਲ ਔਰ ਇੱਕ ਲੀਡਿੰਗ ਪ੍ਰੈਜ਼ੀਡੈਂਟ ਆਫ ði ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਕਹੇ ਜਾਣੇ ਇਹ ਇਸ ਦੇ ਨਾਲ ਮੈਂ ਕੋਈ ਕਾਂਗਰਸ ਵੱਲੋਂ ਤਾਂ ਟਿੱਪਣੀ ਨਹੀਂ ਕਰ ਸਕਦਾ ਲੇਕਿਨ 45 ਬਾਰੇ ਕਿਉਂਕਿ ਇਸ ਜਮਾਤ ਵਿੱਚ ਸਾਰੀ ਜ਼ਿੰਦਗੀ ਫਿਊਡਲਿਜ਼ਮ ਦੇ ਵਿਰੁੱਧ ਲੜਾਈ ਲੜੀ ਹੈ ਕਾਂਗਰਸ ਦੇ ਨਾਲ ਰਹਿ ਕੇ ਇਹਦੇ ਨਾਲ ਸਾਰੇ ਦੇਸ਼ ਔਰ ਪੰਜਾਬ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ ਔਰ ਅਸੀਂ ਚੌਥੀ ਪੋਜੀਸ਼ਨ ਤੇ ਲੜਾਈ ਆਉਣ ਵਾਲੀ 27 ਦੀਆਂ ਚੋਣਾਂ ਵਿੱਚ ਇਹਨਾਂ અપਮਾਨਜਨਕ ਔਰ ਇਹਨਾਂ ਬਚਗਾਨਾ ਹਰਕਤਾਂ ਦੇ ਨਾਲ ਇਹਨਾਂ ਮਸਕਰਿਆਂ ਦੇ ਮੂੰਹਾਂ 'ਚੋਂ ਨਿਕਲੇ ਸ਼ਬ ਸਿੰਘ ਜੀ ਜਿਹੜੇ ਵਾਹਿਦ ਜਨਰਲ ਸੈਕਟਰੀ ਆਲ ਇੰਡੀਆ ਕਾਂਗਰਸ ਕਮੇਟੀ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਔਰ ਕਾਂਗਰਸ ਦਾ ਸਪਲਿਟ ਹੋਇਆ 1979 ਵਿੱਚ 24 ਅਕਬਰ ਰੋਡ ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲਿਆ ਔਰ ਜਿੱਦੀ ਵੱਡੀ ਸੇਵਾ ਉਹਨਾਂ ਨੇ ਦੇਸ਼ ਵਿੱਚ ਗਰੀਬ ਆਵਾਮ ਦੀ ਸਫਾਈ ਕਰਮਚਾਰੀ ਮਜ਼ਦੂਰ ਕਿਰਤੀ ਕਾਮੇ ਔਰ ਖਾਸ ਕਰਕੇ ਪੰਜਾਬ ਦੇ ਅੰਦਰ ਗੁਰੂ ਸਹਿਬਾਨ ਦੇ ਆਸ਼ੇ ਨੂੰ ਔਰ ਉਸ ਵਿਚਾਰਧਾਰਾ ਨੂੰ ਜਿਹੜੀ ਗਰੀਬ ਸਿੱਖਣ ਕੋ ਦਿਉ ਪਾਛ ਸਾਹਿ ਦਾ ਮਹਾਵਾਖ ਹਨ ਔਰ ਜਿਨ੍ਹਾਂ ਦੀ ਵਰਨ ਔਰ ਕੁਲ ਮਾਹੀ ਸਰਦਾਰੀ ਨਾ ਪਈ ਖਦਾਹੀਂ ਮੈਂ ਇਨਹੀ ਕੋ ਸਰਦਾਰ ਬਣਾਉ ਫਬੇ ਗੁਬਿੰਦ ਸਿੰਘ ਨਾਮ ਕਹਾਉ ਉਹਨਾਂ ਬਾਰੇ અપਮਾਨਜਨਕ ਟਿੱਪਣੀਆਂ ਜਾਤੀ ਸੂਚਕ ਟਿੱਪਣੀਆਂ ਔਰ ਵਿਸ਼ੇਸ਼ ਕਰਕੇ ਕਾਂਗਰਸ ਦੇ ਸੂਬਾ ਪ੍ਰਧਾਨ ਵੱਲੋਂ ਇਹ ਸਾਰੇ ਪੰਜਾਬ ਹਿੰਦੁਸਤਾਨ ਤੇ ਦੁਨੀਆ ਵਿੱਚ ਗਰੀਬਾਂ ਦੇ ਮਸੀਹਾ ਨੂੰ ਇੱਕ ਹੁੰਦਾ ਸੀ ਬੂਟਾ ਸਿੰਘ ਇਹ ਸ਼ਬਦ ਕਹਿ ਕੇ અપਮਾਨਿਤ ਕਰਨਾ ਮੈਂ ਸਮਰਨ ਕਰਾਉਣਾ ਚਾਹੁੰਦਾ ਦੋ ਗੱਲਾਂ ਉਹਨਾਂ ਦੇ ਜੀਵਨ ਦੀਆਂ ਮੈਂ ਉਹਨਾਂ ਨੂੰ ਜਦ ਘਰ ਇੱਕ ਵਾਰ ਮਿਲਣ ਗਿਆ ਉਦੋਂ ਕੇਂਦਰੀ ਮੰਤਰੀ ਬਣ ਚੁੱਕੇ ਸਨ اپنی ਧਰਮ ਪਤਨੀ ਸਾਹਿਬਾ ਨੂੰ ਬੁਲਾ ਕੇ ਮੈਨੂੰ ਉਹ ਪਿਆਰ ਭਰੇ ਸ਼ਬਦ ਅੱਜ ਵੀ ਕੰਨਾਂ ਵਿੱਚ ਗੂੰਜਦੇ ਹਨ ਕਿ ਆਓ ਸਰਦਾਰ ਜੀ ਦਾ ਬੇਟਾ ਆਇਆ ਹੈ ਮੇਰੇ ਪਿਤਾ ਜੀ ਨੂੰ ਹਾਲਾਂਕਿ ਉਹ ਤਕਰੀਬਨ 5-7 ਸਾਲ ਉਮਰ ਦਾ ਫਰਕ ਸੀ ਲੇਕਿਨ ਮੈਨੂੰ ਇੱਕ ਪੁੱਤਰ ਦੀ ਤਰ੍ਹਾਂ ਉਹਨਾਂ ਨੇ ਦਿੱਲੀ ਵਿੱਚ ਜਦੋਂ ਸਾਨੂੰ ਕੋਈ ਨਹੀਂ ਸੀ ਜਾਣਦਾ ਅਗਰ ਕਿਸੇ ਘਰ ਵਿੱਚ ਕਿਸੇ ਘਰ ਵਿੱਚ ਸਾਨੂੰ ਸ਼ਰਨ ਮਿਲੀ ਉਹ ਸਰਦਾਰ ਬੂਟਾ ਸਿੰਘ ਦਾ ਗ੍ਰਹਿ ਸੀ ਉਹਨਾਂ ਬਾਰੇ ਇਹ ਸ਼ਬਦ ਕਹੇ ਜਾਣੇ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਜਦੋਂ ਅਪਾਰਥਾਈਟ ਦੇ ਵਿਰੁੱਧ ਸਾਊਥ ਅਫਰੀਕਾ ਵਿੱਚ ਨੈਲਸਨ ਮੰਡੇਲਾ ਨੇ ਸਿਆਹ ਲੋਕਾਂ ਦੀ ਵੱਡੀ ਜਦੋ ਜਹਿਦ ਦੇ ਵਿੱਚ ਫਤਿਹ ਪ੍ਰਾਪਤ ਕੀਤੀ ਉਹਦੇ ਵਿੱਚ ਬਹੁਤ ਵੱਡਾ ਰੋਲ ਸਰਦਾਰ ਬੂਟਾ ਸਿੰਘ ਜੀ ਦਾ ਜਾਤ ਪਾਤ ਦੇ ਔਰ ਰੰਗ ਭੇਦ ਦੇ ਖਿਲਾਫ ਉਹਨਾਂ ਦਾ ਰਹਿਣਾ ਅ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਸ અપਮਾਨਜਨਕ ਟਿੱਪਣੀ ਨਾਲ ਜਿੱਥੇ ਨੋਟਿਸ ਉਹ ਮੋਟੋ ਲਿਆ ਗਿਆ ਹੈ ਐਸੇ ਕਮਿਸ਼ਨ ਵੱਲੋਂ ਉਹਨਾਂ ਨੇ ਬਹੁਤ ਅਲਰਟਸ ਔਰ ਬੜੇ ਮੋਕੇ ਸਿਰ ਇਸ ਗੱਲ ਨੂੰ ਸੰਭਾਲਿਆ ਹੈ ਪਰ ਸਾਨੂੰ ਆਪਣੇ ਸ਼ਬਦਾਂ ਦਾ ਆਪਣੀ ਸ਼ਬਦ ਸਾਧਨਾ ਦਾ ਸਾਨੂੰ ਇਤਿਹਾਸ ਦਾ ਸਾਨੂੰ ਗੁਰੂ ਪਿਛੋਕੜ ਦਾ ਕੀ ਕੋਈ ਜਾਣਦਾ ਹੈ ਕਿ ਸਰਦਾਰ ਬੂਟਾ ਸਿੰਘ ਜੀ ਨੇ ਜਿਹੜੇ ਬੰਦੇ અપਮਾਨਜਨਕ ਟਿੱਪਣੀਆਂ ਕਰਦੇ ਹਨ जिन्ने संत साधु महात्मा ਹਨ हिंदुस्तान ਦੇ ਉਹਨਾਂ ਦੀ ਜ਼ਿਆਰਤ ਔਰ ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਚਾਹੇ ਉਹ ਗਰੀਬ ਕਿਰਤੀ ਕਾਮਿਆਂ ਦੇ ਆਗੂ ਹੋਣ ਚਾਹੇ ਉਹ ਕਿਸੇ ਵੱਡੀ ਜਾਤੀ ਦੇ ਆਗੂ ਹੋਣ ਉਹਨਾਂ ਨੇ ਹਮੇਸ਼ਾ ਸਿਰ ਨਵਾਇਆ ਔਰ ਬਹੁਤ ਵੱਡੀ ਨਿਮਰਤਾ ਉਹਨਾਂ ਨੇ ਰੱਖੀ ਇਹ ਬੜੀ ਵੱਡੀ ਅਕਿਰਤ ਘਣਤਾ ਦਾ ਸਬੂਤ ਹੈ ਅਜਿਹੇ ਸ਼ਬਦ ਇੱਕ ਰਿਸਪਾਂਸਿਬਲ ਔਰ ਇੱਕ ਲੀਡਿੰਗ ਪ੍ਰੈਜ਼ੀਡੈਂਟ ਆਫ ði ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਕਹੇ ਜਾਣੇ ਇਹ ਇਸ ਦੇ ਨਾਲ ਮੈਂ ਕੋਈ ਕਾਂਗਰਸ ਵੱਲੋਂ ਤਾਂ ਟਿੱਪਣੀ ਨਹੀਂ ਕਰ ਸਕਦਾ ਲੇਕਿਨ 45 ਬਾਰੇ ਕਿਉਂਕਿ ਇਸ ਜਮਾਤ ਵਿੱਚ ਸਾਰੀ ਜ਼ਿੰਦਗੀ ਫਿਊਡਲਿਜ਼ਮ ਦੇ ਵਿਰੁੱਧ ਲੜਾਈ ਲੜੀ ਹੈ ਕਾਂਗਰਸ ਦੇ ਨਾਲ ਰਹਿ ਕੇ ਇਹਦੇ ਨਾਲ ਸਾਰੇ ਦੇਸ਼ ਔਰ ਪੰਜਾਬ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ ਔਰ ਅਸੀਂ ਚੌਥੀ ਪੋਜੀਸ਼ਨ ਤੇ ਲੜਾਈ ਆਉਣ ਵਾਲੀ 27 ਦੀਆਂ ਚੋਣਾਂ ਵਿੱਚ ਇਹਨਾਂ અપਮਾਨਜਨਕ ਔਰ ਇਹਨਾਂ ਬਚਗਾਨਾ ਹਰਕਤਾਂ ਦੇ ਨਾਲ ਇਹਨਾਂ ਮਸਕਰਿਆਂ ਦੇ ਮੂੰਹਾਂ 'ਚੋਂ ਨਿਕਲੇ ਸ਼ਾਹ ਸਿੰਘ ਜੀ ਜਿਹੜੇ ਵਾਹਿਦ ਜਨਰਲ ਸੈਕਟਰੀ ਆਲ ਇੰਡੀਆ ਕਾਂਗਰਸ ਕਮੇਟੀ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਔਰ ਕਾਂਗਰਸ ਦਾ ਸਪਲਿਟ ਹੋਇਆ 1979 ਵਿੱਚ 24 ਅਕਬਰ ਰੋਡ ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲਿਆ ਔਰ ਜਿੱਡੀ ਵੱਡੀ ਸੇਵਾ ਉਹਨਾਂ ਨੇ ਦੇਸ਼ ਵਿੱਚ ਗਰੀਬ ਆਵਾਮ ਦੀ ਸਫਾਈ ਕਰਮਚਾਰੀ ਮਜ਼ਦੂਰ ਕਿਰਤੀ ਕਾਮੇ ਔਰ ਖਾਸ ਕਰਕੇ ਪੰਜਾਬ ਦੇ ਅੰਦਰ ਗੁਰੂ ਸਾਹਿਬਾਨ ਦੇ ਆਸ਼ੇ ਨੂੰ ਔਰ ਉਸ ਵਿਚਾਰਧਾਰਾ ਨੂੰ ਜਿਹੜੀ ਗਰੀਬ ਸਿੱਖਣ ਕੋ ਦਿਉ ਪਾਛਾਈ ਦਾ ਮਹਾਵਾਖ ਹਨ ਔਰ ਜਿਨ੍ਹਾਂ ਦੀ ਭਰਨ ਔਰ ਕੁਲ ਮਾਹੀ ਸਰਦਾਰੀ ਨਾ ਪਈ ਖਦਾਹੀਂ ਮੈਂ ਇਨਹੀ ਕੋ ਸਰਦਾਰ ਬਣਾਉ ਫਬੇ ਗੁਬਿੰਦ ਸਿੰਘ ਨਾਮ ਕਹਾਉ ਉਹਨਾਂ ਬਾਰੇ અપਮਾਨਜਨਕ ਟਿੱਪਣੀਆਂ ਜਾਤੀ ਸੂਚਕ ਟਿੱਪਣੀਆਂ ਔਰ ਵਿਸ਼ੇਸ਼ ਕਰਕੇ ਕਾਂਗਰਸ ਦੇ ਸੂਬਾ ਪ੍ਰਧਾਨ ਵੱਲੋਂ ਇਹ ਸਾਰੇ ਪੰਜਾਬ ਹਿੰਦੁਸਤਾਨ ਤੇ ਦੁਨੀਆ ਵਿੱਚ ਗਰੀਬਾਂ ਦੇ ਮਸੀਹਾ ਨੂੰ ਇੱਕ ਹੁੰਦਾ ਸੀ ਬੂਟਾ ਸਿੰਘ ਇਹ ਸ਼ਬਦ